ਹਾਏ ਭਾਬੀ, ਪੈਸੇ ਇੰਨੇ ਇਹ ਕੌਣ ਦੇ ਗਿਆ ਵਾ?
ਦੀਦੀ ਇਹ ਤੇ ਵੀਰ ਦੇ ਕੇ ਗਏ ਆ, ਕਹਿੰਦੇ ਚੱਲ ਮੈਂ ਬਾਹਰੋਂ ਕੁਝ ਲੈ ਕੇ ਨਹੀਂ ਆਇਆ ਤੇ ਪੈਸੇ ਰੱਖ ਲੈ, ਤੇ ਮੈਂ ਸਗੋਂ ਲੈਂਦੀ ਨਹੀਂ, ਮੈਂ ਕਿਹਾ ਰਹਿਣ ਦੋ ਰਹਿਣ ਦੋ।
ਨਹੀਂ ਨਹੀਂ, ਘਰ ਆਈ ਲਕਸ਼ਮੀ ਨਹੀਂ ਮੋੜੀ ਦੀ ਹੁੰਦੀ। ਕੋਈ ਨਾ, ਮੈਂ ਸਾਂਭ ਲੈਂਦੀ ਆ। ਤੇ ਆਜੋ ਭਾਂਡਾ ਛਾਨਾ ਸਾਂਭ ਲਈਏ ਹੁਣ।
ਤੇ ਲਿਆਓ ਮੈਂ ਰੱਖ ਲੈਣੀ ਦੀਦੀ।
ਮੈਨੂੰ ਕਿਹੜਾ ਰੱਖਣੇ ਨਹੀਂ ਆਉਂਦੇ, ਮੈਂ ਰੱਖ ਲੈਂਦੀ ਆ। ਤੁਹਾਨੂੰ ਪਤਾ ਹੀ ਹੈ, ਲੋਕਰ ਦੀ ਚਾਬੀ ਮੇਰੇ ਕੋਲ ਹੀ ਹੈ ਜਿੰਨਾ ਤੱਕ ਮੈਂ ਇੱਥੇ ਆ। ਆਜੋ ਮੈਂ ਸਾਂਭ ਲੈਣੇ ਆ।
ਆਹ ਚੰਗੀ ਗੱਲ ਆ ਕਰਨ ਵਾਲੀ ਦੱਸ। ਦੀਦੀ ਵੀ ਹੱਦ ਹੀ ਕਰਨ ਡੈ ਪਈ ਇੱਕੋ ਵਾਰੀ ਹੁਣ।
ਮੈਂ ਨਾ ਡੈਡੀ ਜੀ ਗੱਲ ਕਰਨੀ ਤੁਹਾਡੇ ਨਾਲ ਇੱਕ। ਮੈਂ ਕਿਹਾ ਚੱਲ ਪੈਲੀਆਂ ਨੂੰ ਚੱਲ ਜਾਂਦੇ, ਮੰਮੀ ਸਾਹਮਣੇ ਕੀ ਕਰਨੀ ਹੈ।
ਹੂੰ। ਹੂੰ।
ਤੇ ਮੈਂ ਕਿਹਾ ਤੁਸੀਂ ਉਹਨਾਂ ਦੇ ਘਰ ਬਾਰ ਵੇਖਿਆ ਨਹੀਂ ਕੁਝ?
ਘਰ ਤੇ ਵੇਖਿਆ ਸੀ ਸਭ ਕੁਝ, ਮੁੰਡਾ ਚੰਗਾ ਸੀ, ਮੁੰਡਾ ਚੰਗਾ ਲੱਗਾ ਤੇ ਅਸੀਂ ਉਹ ਕ- ਕਰ ਲਿਆ।
ਹਾਂਜੀ।
ਉਦੋਂ ਤੇ ਉਹ- ਉਹ ਮੁੰਡੇ ਦੀ ਮਾਂ ਵੀ ਚੰਗੀ ਸੀ, ਕੁੜੀ ਵੀ ਜੀ ਜੀ ਕਰਦੀ ਸੀ, ਹੁਣ ਕੀ ਹੋਇਆ?
ਅੱਛਾ। ਮੈਨੂੰ ਤਾਂ ਨਹੀਂ ਚੰਗੇ ਜਿਹੇ ਲੱਗੇ। ਮੈਂ ਵੇਖਿਆ ਹਿਸਾਬ ਕਿਤਾਬ ਵੀ ਹੈ ਨਹੀਂ ਠੀਕ ਠਾਕ ਉਹਨਾਂ ਦਾ, ਪਤਾ ਨਹੀਂ ਕਿੱਦਾਂ ਦੇ ਆ। ਨਨਾਣ ਵੀ ਦੀਦੀ ਨੂੰ ਕਿੱਦਾਂ ਬੋਲਣ ਡਈ ਸੀ। ਅਸੀਂ ਤੇ ਅਸੀਂ ਗਏ ਸੀ, ਉਹ ਲੜਨ ਪੈਣ ਡਈ ਸੀ ਤੇ ਬਾਅਦ 'ਚੋਂ ਕੀ ਹੋਣਾ।
ਆਹੋ, ਕੁੜੀ ਵੀ ਕਹਿੰਦੀ ਸੀ ਸਾਡੀ ਵੀ ਨਨਾਣ ਕੋਲ ਤੇਜ਼ ਹੀ ਜਾਪਦੀ ਡੈਡੀ।
ਹਾਂਜੀ।
ਤੇ ਮੈਂ ਤਾਂ ਮੈਂ ਕਿਹਾ ਚੱਲ ਉਹਨੇ ਵਿਆਹੀ ਜਾਣਾ, ਉਹ- ਉਹਨੇ ਕਿਹੜੀ ਬੈਠੀ ਰਹਿਣਾ ਇੱਥੇ।
ਆਹੋ ਇਹ ਤੇ ਹੈਗਾ, ਪਰ ਤੁਹਾਨੂੰ ਵੇਖਣਾ ਚਾਹੀਦਾ ਨਾ ਸਾਰਾ ਪਹਿਲੇ।
ਉਹ ਵੇਖੀਆਂ ਤੇ ਹੈ ਨਾ ਉਦੋਂ ਤੇ ਬੜੀਆਂ ਚੰਗੀਆਂ ਲੱਗਦੀਆਂ ਹਨ, ਹੁਣ ਮਗਰੋਂ ਪਤਾ ਨਹੀਂ ਕੀ ਹੋ ਗਿਆ ਨਾ।
ਵੇਖਣੇ ਤੁਸੀਂ ਵਿਚੋਲੇ ਦੇ ਸਿਰ ਤੇ ਸਿਰ ਤੇ ਰਹੇ ਖਰੇ।
ਆਹੋ, ਵਿਚੋਲਾ ਵੀ ਬੜੀਆਂ ਸਿਫਤਾਂ ਕਰਦਾ ਸੀ, ਕਹਿੰਦੇ ਸਾਨੂੰ ਤਾਂ ਮੁੰਡਾ ਚੰਗਾ ਲੱਗਾ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਕਰ ਦਿੰਦੇ ਆ, ਜ਼ਮੀਨ ਜਮੂਨ ਹੈਗੀ ਚਾਰ ਕਿੱਲੇ।
ਆਹੋ ਤੇ ਜੇ ਜੇ ਇੰਨੇ ਚੰਗੇ ਹੁੰਦੇ ਤੇ ਕੀ ਭਾਜੀ ਗਿਆ ਸੀ ਕੰਮ ਤੇ, ਉਹਨੂੰ ਪਤਾ ਸੀ ਕਿ ਸਾਲਾ ਆਇਆ ਵੀ ਮੈਂ ਮਿਲ ਹੀ ਲਵਾਂ, ਭਾਵੇਂ ਦਸ ਮਿੰਟ ਹੀ ਆਉਂਦਾ।
ਹੂੰ।
ਉਹ ਵੀ ਨਹੀਂ ਆਇਆ।
ਆਹੋ, ਆਉਣਾ ਚਾਹੀਦਾ ਸੀ ਉਹਨੂੰ।
ਮੈਨੂੰ ਤਾਂ ਨਹੀਂ ਠੀਕ ਠਾਕ ਜਿਹੇ ਲੱਗੇ।
ਚਲੋ ਕੋਈ ਨਹੀਂ, ਕਿਸੇ ਦਿਨ ਜਾਨਾ ਮੈਂ ਤੇ ਫਿਰ ਕਰਕੇ ਆਉਣਾ ਪਤਾ, ਨਾਲ ਵਿਚੋਲੇ ਨੂੰ ਲੈ ਜਾਂਗੇ, ਨਾ ਹੋਏਗਾ ਤੇ।
ਠੀਕ ਹਾਂ, ਵਿਚੋਲੇ ਨੂੰ ਫੜੋ ਨਾਲ ਕੇ।
ਆਹੋ, ਵੀ ਇਹ ਕੀ ਚੱਕਰ ਕੀ ਆ।
ਹਾਂਜੀ।
ਆਹੋ, ਕਰਦੇ ਆ ਪਤਾ ਉਹਦਾ।
ਮੈਨੂੰ ਤਾਂ ਨਹੀਂ ਇਹਨਾਂ ਦੇ ਘਰ ਦਾ ਹਿਸਾਬ ਕਿਤਾਬ ਲੱਗਾ ਸੀ।
ਕੁੜੀ ਨੇ ਦੱਸੀ ਨਹੀਂ ਗੱਲ ਕੋਈ, ਪਤਾ ਨਹੀਂ ਕਿਹੋ ਜਿਹੀ ਗੱਲਬਾਤ ਆ ਕੋਈ, ਵੀ ਉਹਦੇ ਨਾਲ ਨਾ ਲੜਦੀਆਂ ਲੜਦੀਆਂ ਹੋਣ।
ਹਾਂਜੀ, ਉਹ ਵੀ ਦੱਸਣ ਨਾ ਫੇਰ ਵਾ, ਦੀਦੀ ਵੀ ਦੱਸਣ ਫੇਰ ਅਸੀਂ ਜਾਈਏ ਪਤਾ ਕਰੀਏ, ਵਿਚੋਲੇ ਦੇ ਵੀ ਨਾਲ ਖੜੋ ਉੱਥੇ।
ਆਹ। ਆਹੋ, ਚਲੋ ਕਰਨੇ ਪਤਾ, ਕੋਈ ਗੱਲ ਨਹੀਂ, ਪਤਾ ਕਰ ਕੀਤੇ ਹੀ ਗੱਲ ਬਣਨੀ।
ਹਾਂ।
ਚੱਲ ਆ ਹੁਣ ਚਾਹ ਚੂਹ ਤੇ ਪੀਓ ਤੁਸੀਂ,
ਹਾਂਜੀ, ਚਲੋ ਚਲੋ ਠੀਕ ਹੈ।
ਐਡੀ ਨਹੀਂ ਫਿਕਰ ਕਰਨ ਵਾਲੀ ਗੱਲ ਕੋਈ।
ਹਾਂਜੀ।
ਤੇ ਕੋਈ ਗੱਲ ਨਹੀਂ।
ਤੁਸੀਂ ਕਰੀ ਜਾਓ, ਕਰੀਏ ਪਤਾ ਕਿ
ਆਹੋ, ਜਾਨਾ ਮੈਂ ਕਿਸੇ ਦਿਨ ਆਪ ਦਿਹਾੜੀ ਲੱਗ ਚ, ਨਾਲ ਲੈ ਜਾਵਾਂਗੇ ਵਿਚੋਲੇ ਨੂੰ, ਕੋਈ ਗੱਲ ਨਹੀਂ।
ਨਾਲ ਲੈ ਕੇ ਜਾਣਾ ਵਾ।
ਆਹੋ।
ਕਦੋਂ ਦਾ ਫੋਨ ਵੱਜਣ ਡਿਆ ਤੇ ਮੰਮੀ ਹੁਣੀ ਕਿੱਥੇ ਚੱਲ ਗਏ ਨੇ? ਕੱਟਿਆ ਹੀ ਗਿਆ। ਹਾਂ ਤੇ ਮੰਮੀ ਹੁਣਾਂ ਦਾ ਮੈਂ ਚੱਲ ਇੱਧਰੋਂ ਹੀ ਲਾ ਲੈਂਦੀ ਆ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਠਾਕ ਜੇ, ਤੁਸੀਂ ਸੁਣਾਓ?
ਠੀਕ ਠਾਕ ਅਸੀਂ ਪੁੱਤ।
ਕੀ ਕਰੀ ਜਾਂਦੇ?
ਹੋਰ ਪਰਿਵਾਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ?
ਕੁਛ ਨੀ ਪੁੱਤ, ਵਿਹਲੇ।
ਅੱਛਾ ਅੱਛਾ, ਠੀਕ ਆ। ਠੀਕ ਨੇ ਡੈਡੀ ਜੀ?
ਹਾਂ ਪੁੱਤ, ਤੇਰਾ ਵੀ ਠੀਕ ਠਾਕ ਆ।
ਕੀ ਕਰਨ ਡਿਆ ਵੀਰ?
ਕੁਛ ਨੀ, ਵਿਹਲਾ ਬੈਠਾ ਏ।
ਅੱਛਾ ਅੱਛਾ, ਠੀਕ ਠੀਕ ਆ।
ਤੇ ਮੈਂ ਕਿਹਾ ਹੋਰ ਮਾਸੀ ਤੇਰੇ ਦੇ ਮੁੰਡੇ ਦਾ ਵਿਆਹ ਵਾ ਤੇ ਉਹਨਾਂ ਨੇ ਕਾਰਡ ਆ ਥੋੜੇ ਕੁ ਦਿਨ ਵਾ, ਦਸ ਦਸ ਬਾਰਾਂ ਤਰੀਕ ਦਾ ਵਾ।
ਹੋਰ? ਅੱਛਾ, ਕਦੋਂ ਦਾ ਮੰਮੀ? ਅੱਛਾ।
ਤੇ ਉਹਨਾਂ ਨੇ ਕਾਰਡ ਲੈ ਕੇ ਆਉਣਾ ਈ।
ਠੀਕ ਠੀਕ, ਪੈਰ ਤੇ ਹੀ ਆ ਗਿਆ ਫਿਰ ਵਿਆਹ ਹਨਾ?
ਪੈਰ ਤੇ ਹੀ ਵਿਆਹ ਆ ਗਿਆ ਏ। ਅਸੀਂ ਵੀ ਹੁਣ ਸਾਨੂੰ ਕਾਰਡ ਆਇਆ ਵਾ, ਉਹ ਕਹਿੰਦੇ ਦੀਦੀ ਨੂੰ ਦੇਣ ਜਾਣਾ ਵਾ ਕਾਰਡ।
ਅੱਛਾ। ਠੀਕ
ਤੇ ਤੂੰ ਪੁੱਤ ਆਪਣੀ ਤਿਆਰੀ ਰੱਖੀ ਚੰਗਾ ਵਿਆਹ ਦੀ।
ਠੀਕ ਹੈ ਠੀਕ ਹੈ, ਕੋਈ ਗੱਲ ਨੀ।
ਹਾਂ, ਆਪਣੀ ਸੱਸ ਕੋਲ ਸੋਨਾ ਸਾਨਾ ਲੈ ਕੇ ਤੇ ਰੱਖ ਲਈ, ਜਾਣਾ ਵਿਆਹ, ਤਿਆਰੀ ਕਰ ਸਾਡੀ ਨਾ।
ਆਹੋ ਮੰਮੀ, ਇਹ ਵੀ ਗੱਲ ਠੀਕ ਆ, ਚੱਲ ਬਹਾਨੇ ਨਾਲ ਸੋਨਾ ਹਨਾ ਮੈਂ ਲੈ ਲਾਂਗੀ। ਉਦਣ ਦਾ ਤਾਂ ਮੈਂ ਵੇਖਿਆ ਹੀ ਨਹੀਂ ਵੀ ਇਹਨਾਂ ਨੇ ਕਿੱਥੇ ਰੱਖਿਆ ਕਿੱਥੇ ਨਹੀਂ, ਨਾ ਮੈਨੂੰ ਨਾ ਹੀ ਲਿਆ ਕਿਤੇ।
ਆਹੋ, ਕਿਤੇ ਪਿੱਠੇ ਕੁੰਜੇ ਵਾੜ ਕੇ ਰੱਖਿਆ ਹੋਣਾ ਵੀ ਇਹਨੂੰ ਭਿਸਕ ਨਾ ਨਿਕਲ ਜੇ ਰਿਸ਼ਤੇਦਾਰਾਂ ਦਾ ਵਿਆਹ ਹੁਣ ਹੁਣ ਤੂੰ ਕਢਾ ਲਈ ਪੁੱਤ।
ਨਹੀਂ ਮੰਮੀ, ਨਾਲੇ ਵਿਆਹ ਤੇ ਇਹ ਪਾਉਣ ਨੂੰ ਚੀਜ਼ਾਂ ਹੁੰਦੀਆਂ ਨੇ।
ਆਹੋ, ਏਦਾਂ ਨਾ ਤੂੰ ਆਈ, ਉਹਨਾਂ ਨੇ ਆਖਣਾ ਵੀ ਅੱਗੇ ਵੀ ਫੇਰਾ ਪਾਉਣ ਆਈ ਤੇ ਇਸ ਤਰ੍ਹਾਂ ਹੀ ਆ ਗਈ, ਤੇ ਹੁਣ ਨਾ ਇਸ ਤਰ੍ਹਾਂ ਹੀ। ਹੁਣ ਚਾਰ ਜੀ ਇਕੱਠੇ ਹੋਣੇ ਆ ਹੁਣ।
ਨਹੀਂ ਨਹੀਂ ਮੰਮੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਇਹਨਾਂ ਕੋਲ ਲੈ ਲਈ ਸੋਨਾ ਸਾਨਾ ਆਪਣਾ।
ਠੀਕ ਹੈ, ਕੋਈ ਗੱਲ ਨਹੀਂ, ਚਲੋ ਫਿਰ ਮੈਂ ਮੰਮੀ ਹੁਣਾਂ ਨੂੰ ਦੱਸ ਦਿੰਨੀ ਆ।
ਹਾਂ, ਦੱਸ ਦਿਓ ਪੁੱਤ।
ਚੰਗਾ।
ਚੰਗਾ।
ਪਤਾ ਨਹੀਂ ਅੰਦਰ ਕੌਣ ਗੱਲਾਂ ਕਰਨ ਡਿਆ ਵਾ, ਕਦੇ ਦੀ ਆਵਾਜ਼ ਆਉਣ ਡਈ ਹੈ। ਮੈਨੂੰ ਤੇ ਪਤਾ ਨਹੀਂ ਕਿਹੜਾ ਆਇਆ, ਕਿਹੜਾ ਕੋਈ ਗਿਆ ਵਾ। ਮੈਂ ਇੱਥੇ ਹੀ ਬੈਠੀ ਹਾਂ, ਲੰਘ ਗਿਆ ਕੋਈ ਕਿਹੜੇ ਵੇਲੇ, ਸਮਝ ਨਹੀਂ ਕਿ ਆਈ। ਚਲੋ ਬਸ ਦੇ ਘਰ ਕੋਈ ਆਉਂਦਾ ਹੀ ਆਇਆ ਹੋਏਗਾ ਕੋਈ ਭੈਣ ਭਰਾ, ਆਪੇ ਪਤਾ ਲੱਗ ਜਾਂਦਾ ਚਾਹ ਪਾਣੀ ਜਦੋਂ ਪਿਆਲਦੇ ਨੇ। ਮੈਂ ਵੀ ਵੇਖ ਲਾਂਗੀ।
ਮੰਮੀ ਜੀ, ਆਹ ਕੀ ਕਰਨ ਡੇ ਜੇ?
ਸਵੈਟਰ ਹੋਣ ਡਈ ਆ।
ਇਹ ਕਿਹਦਾ ਲਾਇਆ?
ਆ ਲਾ ਲਿਆ ਨਿੱਕਾ ਜਿਹਾ, ਮੈਂ ਚੱਲ ਬਣਾ ਛਾਨੇ।
ਅੱਛਾ ਅੱਛਾ, ਤੇ ਮੰਮੀ ਪਿੰਡੋਂ ਫੋਨ ਆਉਣ ਡਿਆ ਸੀ, ਕਹਿੰਦੇ ਸੀ ਕਿ ਵਿਆਹ ਆ ਗਿਆ ਇੱਕ।
ਹਾਂ। ਅੱਛਾ।
ਮਾਸੀ ਦੇ ਮੁੰਡੇ ਦਾ, ਜਸ਼ਨ ਦਾ।
ਹੂੰ।
ਤੇ ਆਹੀ ਨੌ ਦਸ ਤਰੀਕ ਦਾ ਏ।
ਆਇਆ ਏਡੀ ਛੇਤੀ?
ਹਾਂਜੀ, ਉਹ ਵੀ ਫਿਰ ਬਾਹਰੋਂ ਆਇਆ ਤੇ ਉਹਨਾਂ ਨੇ ਹੁਣ ਕਾਰਡ ਕੂਡ ਆਪ ਹੀ ਵਿਚਾਰਾ ਡਿਆ ਵੰਡਣ।
ਅੱਛਾ।
ਤੇ ਕਹਿਣ ਡੇ ਸੀ, ਕਹਿੰਦੇ ਚੱਲ ਆਪਣੀ ਤਿਆਰੀ ਤਿਊਰੀ ਰੱਖੋ, ਉਹਨਾਂ ਨੇ ਤੁਹਾਡੇ ਕੋਲ ਵੀ ਆਉਣਾ ਅੱਜ ਕੱਲ੍ਹ ਚ, ਅੱਜ ਹੀ ਆਏ ਪਿੰਡ ਵੀ।
ਹਾਂ, ਮੈਂ ਨਾ ਧੀਏ ਡੱਬਾ ਨਾ ਕਾਟ ਤੇ ਚੱਲ ਵਿਆਹ ਦਾ ਸੁਨਾ ਦੇਤਾ ਵਾ।
ਕੋਈ ਗੱਲ ਨੀ ਮੰਮੀ, ਉਹਨਾਂ ਨੇ ਆਉਣਾ ਹੈ ਲੈ ਕੇ ਕਾਰਡ, ਪਿੰਡ ਵੀ ਅੱਜ ਹੀ ਆਏ ਨੇ।
ਅੱਛਾ।
ਹਾਂਜੀ, ਤੇ ਤੁਸੀਂ ਏਦਾਂ ਕਰੋ ਹਾਂ, ਫਿਰ ਮੈਨੂੰ ਸ- ਸਮਾਨ ਸਮੂਨ ਮੇਰਾ ਦੇ ਦਿਓ ਹਾਂ ਤੇ ਮੈਂ ਕੱਪੜੇ ਲੀੜੇ ਦੀ ਵੀ ਕੋਈ ਤਿਆਰੀ ਕਰਾਂ।
ਕਿਹੜਾ ਸਮਾਨ ਹੈ?
ਸਮਾਨ ਮੰਮੀ ਜਿਹੜਾ ਤੁਹਾਨੂੰ ਮੈਂ ਫੜਾਇਆ ਸੀ ਸੈੱਟ।
ਕਿਹੜਾ ਸਮਾਨ ਕੁੜੇ ਫੜਾ ਕੇ ਤੂੰ ਸਾਡਾ ਨਾਂ ਲਾਉਣ ਡਿਆ ਪਈ? ਸੱਜਰੀ ਵਿਆਹੀ ਤੇ ਹੁਣ ਨਾਂ ਲਾ ਦੇ ਸਾਡਾ ਵੀ ਤੂੰ ਬਲਕਾਰੀਆਂ ਨੇ। ਕਿਹੜੇ ਸੈੱਟ ਦੀ ਗੱਲ ਕਰਨੀ? ਅਸੀਂ ਤੇ ਤੇਰੀ ਕੋਈ ਚੀਜ਼ ਨਹੀਂ ਛੇੜੀ।
ਮੰਮੀ, ਜਿੱਦਣ ਮੈਂ ਫੇਰਾ ਪਾਉਣ ਗਈ ਹਾਂ, ਮੈਂ ਤੁਹਾਨੂੰ ਸੈੱਟ ਫੜਾ ਕੇ ਗਈ ਹਾਂ।
ਨਹੀਂ, ਮੈਂ ਹਾਂ ਨੀ ਫੜਿਆ।
ਤੁਸੀਂ ਖੁਦ ਹੀ ਕਿਹਾ ਵੀ ਮੈਨੂੰ ਫੜਾ ਜਾ, ਚੋਰੀ ਚਾਰੀ ਬੜੀ ਆ ਤੇ ਕੀ ਪਾ ਕੇ ਜਾਣਾ।
ਨਹੀਂ ਧੀਏ, ਮੈਂ ਕੋਈ ਗੱਲ ਨਹੀਂ ਕੀਤੀ, ਨਾ ਹਾਂ ਤੇਰੇ ਕੋਲ ਸੈੱਟ ਲਿਆ ਤੇ ਨਾ ਹਾਂ ਲੈਣਾ। ਅਸੀਂ ਤੇਰੇ ਸੈੱਟ ਨੇ ਤੂੰ ਹੰਡਾ ਤੇ ਤੇਰੇ ਕੋਲ ਸੁੱਖ ਹੰਡਾਉਣੇ ਹੋਣ। ਉੱਥੇ ਕਿਤੇ ਪੇ- ਪੇਕੇ ਛੱਡ ਆਈ, ਚੇਤਾ ਕਰ।
ਮੰਮੀ, ਪੇਕੇ ਤੇ ਮੈਂ ਤਾਂ ਛੱਡ ਕੇ ਆਉਂਦੀ ਜੇ ਮੈਂ ਖੜਿਆ ਹੋਏ, ਮੈਂ ਤਾਂ ਖੜਿਆ ਹੀ ਨਹੀਂ ਤੁਹਾਡੇ ਕੋਲੋਂ।
ਤੇ ਫਿਰ ਉੱਡ ਗਿਆ ਕਿਤੇ? ਕਿੱਥੇ ਗਿਆ?
ਮੰਮੀ, ਤੁਹਾਨੂੰ ਰੱਖ ਕੇ ਚੇਤਾ ਭੁੱਲ ਗਿਆ ਹੋਣਾ ਕਿਤੇ।
ਚੇਤਾ ਕਰ। ਨਹੀਂ, ਮੈਨੂੰ ਨਹੀਂ ਚੇਤਾ ਭੁੱਲਦਾ, ਮੈਂ ਕਿਉਂ ਚੇਤਾ ਭੁਲਾਵਾਂ? ਇਹੋ ਜਿਹੀਆਂ ਚੀਜ਼ਾਂ ਦੇ ਚੇਤੇ ਭੁੱਲ ਜਾਂਦੇ ਨੇ।
ਉਹ ਦੀਦੀ ਨੇ ਨਾ ਕਿਤੇ ਰੱਖਤਾ ਹੋਏ।
ਚੱਲ ਪੁੱਛ ਲਓ ਦੀਦੀ ਨੂੰ, ਉਹਨੂੰ ਪੁੱਛ ਲਓ। ਮੈਂ ਨਹੀਂ ਰੱਖਿਆ ਤੇ ਨਾ ਮੈਂ ਲਿਆਈ।
જે નંબર પર કોલ કરો છો તે હાલમાં સ્વિચ્ડ ઓફ છે.
ਕੋਈ ਵੇਂਦਾ?
કૃપા કરી પછીથી પ્રયત્ન કરો.
ਮੰਮੀ ਬਾਹਰ ਹੀ ਆ, ਉਹ ਰਸੋਈ ਚ ਹੋਣੀ ਭਾਬੀ।
जिस नंबर से आप संपर्क करना चाहते हैं वह अभी स्विच्ड ऑफ है।
ਹਾਏ ਹਾਏ, ਤੁਸੀਂ ਫੋਨ ਚੱਕ ਲਓ, ਅੱਜ ਫੋਨ ਹੀ ਬੰਦ ਕਰ ਛੱਡਿਆ।
कृपया कुछ समय पश्चात प्रयास करें। The number you are calling is currently switched off.
ਇੰਨੇ ਬਿਜ਼ੀ ਹੋ ਗਏ ਤੁਸੀਂ, ਸਵਿਚ ਆਫ ਕਰਤਾ? ਪਹਿਲਾਂ ਤਾਂ ਕਦੀ ਕਰਿਆ ਹੀ ਨਹੀਂ। ਉੱਤੋਂ ਭਾਵੇਂ ਮੰਮੀ ਆ ਜਾਏ, ਤੁਸੀਂ ਨਾ ਬਸ।
તમે જે નંબર પર
WhatsApp ਤੇ ਨਾ ਵੇਖਾਂ, ਡੀਪੀ ਦਾ ਇਹਨਾਂ ਨੇ ਆਫਿਸ 'ਚ ਹੀ ਲਾਈ ਆ, ਡਿਊਟੀ ਤੇ ਹੀ ਹੋਣਗੇ। ਹੈਲੋ ਹੀ ਭੇਜਦੀ ਆ। ਸਵਿਚ ਆਫ ਸੱਚ ਤੇ WhatsApp ਤੇ ਕੀ ਲੱਗੂਗਾ? ਬਸ ਰਹਿਣ ਦੋ, ਹੋ ਗਿਆ ਕਰਦਾ।
ਦੀਦੀ,
ਹਾਂਜੀ। ਹਾਏ, ਭਾਬੀ ਆ ਗਏ।
ਕਿੱਥੇ ਜੇ?
ਮੈਂ ਉੱਪਰ ਪੌੜੀਆਂ ਤੇ ਆ ਗਈ। ਨੰਬਰ ਡਿਲੀਟ ਨਾ ਕਰਨਾ।
ਕਿੱਥੇ ਦੀਦੀ?
ਹਾਂ, ਬਸ ਆਈ, ਮੈਨੂੰ ਹੀ ਜਾਣਾ ਪੈਣਾ ਵਾ। ਆ ਗਈ। ਕੀ ਭਾਬੀ ਜੀ, ਤੁਸੀਂ ਰੌਲਾ ਪਾਇਆ ਵਾ? ਉੱਤੇ ਇੰਨੀ ਸੋਹਣੀ ਹਵਾ ਚੱਲਣ ਡਈ ਸੀ, ਮੈਂ ਉੱਥੇ ਬੈਠੀ ਸੀ।
ਤੇ ਦੀਦੀ, ਹਵਾ ਵੇਖੋ ਚੱਲਣ ਦੀ ਤੇ ਠੰਡ ਵਾ, ਤੇ ਤੁਸੀਂ ਕੋਈ ਕੋਟੀ ਕੂਟੀ ਪਾ ਲੈਂਦੇ।
ਉਹ ਧੁੱਪ ਵੀ ਆ ਉੱਪਰ, ਪੌੜੀਆਂ 'ਚ ਬੈਠੀ ਸੀ ਮੌਂਟੀ ਤੇ।
ਤੇ ਕਰਨ ਕੀ ਡੇ ਸੀ ਉੱਥੇ?
ਕੁਛ ਨੀ, ਉਹ ਅਹ, ਮੇਰੇ ਫਰੈਂਡ ਦਾ ਫੋਨ ਆਉਂਦਾ ਪਿਆ ਸੀ।
ਅੱਛਾ, ਚਲੋ ਉਹ ਤੇ ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣੋ, ਸੈੱਟ ਮੇਰਾ ਕਿੱਥੇ ਹੈ ਮੈਨੂੰ ਦੱਸੋ।
ਸੈੱਟ?
ਹਾਂਜੀ।
ਕਿਹੜਾ ਸੈੱਟ?
ਸੈੱਟ ਜਿਹੜਾ ਮੈਂ ਤੁਹਾਨੂੰ ਪਤਾ ਉਦੋਂ ਤੁਸੀਂ ਲੱਗ ਗਏ ਜਦੋਂ ਮੈਂ ਫੜਾਇਆ ਸੀ।
ਕਿਹਨੂੰ ਫੜਾਇਆ ਸੀ?
ਮੈਂ ਤਾਂ ਮੰਮੀ ਨੂੰ ਫੜਾਇਆ ਸੀ।
ਤੇ ਫਿਰ ਮੰਮੀ ਕੋ ਪੁੱਛੋ, ਮੇਰੇ ਕੋਲ ਸੈੱਟ ਕੀ ਲੈਣ ਆਇਆ?
ਮੰਮੀ ਤੇ ਕਹਿਣ ਡੇ ਵੀ ਮੇਰੇ ਕੋਲ ਨਹੀਂ ਹੈਗਾ, ਤੇ ਪਰ ਦੀਦੀ ਮੈਂ ਫੜਾਇਆ ਤਾਂ ਤੁਹਾਨੂੰ ਹੀ ਸੀ।
ਮੈਨੂੰ ਤੁਸੀਂ ਸੈੱਟ ਨਹੀਂ ਫੜਾਇਆ ਭਾਬੀ ਜੀ, ਧਿਆਨ ਨਾਲ ਯਾਦ ਕਰੋ। ਤੁਸੀਂ ਮੰਮੀ ਨੂੰ ਫੜਾਇਆ ਤਾਂ ਮੰਮੀ ਨੂੰ ਪੁੱਛ ਲਿਆ ਹੋਊਗਾ ਤੁਸੀਂ, ਉਹਨਾਂ ਨੇ ਆਪੇ ਤੁਹਾਨੂੰ ਦੱਸਤਾ ਹੋਣਾ ਫਿਰ।
ਨਹੀਂ, ਜਦੋਂ ਮੈਂ ਮੰਮੀ ਨੂੰ ਸੈੱਟ ਫੜਾਉਣ ਆਈ ਹਾਂ ਤੇ ਮੈਂ ਤੁਸੀਂ ਲੱਗ ਗਏ ਸੀ।
ਮੈਂ ਕਦੋਂ ਲੱਗ ਗਈ ਸੀ? ਮੈਂ ਤੁਹਾਡੇ ਲਾਗੇ ਖਲੋਨੀ ਕਦੋਂ ਆ? ਚੌਵੀ ਘੰਟੇ ਤੇ ਮੈਂ ਕੰਮ ਕਰਦੀ ਰਹਿੰਦੀ ਆ। ਕਿਹੜਾ ਸੈੱਟ?
ਦੀਦੀ, ਮੰਮੀ ਕਹੀ ਜਾਣ ਡੇ ਮੈਨੂੰ ਨਹੀਂ ਪਤਾ, ਤੁਸੀਂ ਕਹਿਣ ਡੇ ਮੈਨੂੰ ਨਹੀਂ ਪਤਾ, ਫਿਰ ਸੈੱਟ ਕਿੱਥੇ ਗਿਆ?
ਵੀ ਮੇਰੇ ਕੋਲ ਕੋਈ ਸੈੱਟ ਨਹੀਂ ਜੀ ਹੈਗਾ। ਤੁਸੀਂ ਇੱਕ ਵਾਰੀ ਮੰਮੀ ਨੂੰ ਪੁੱਛ ਲਓ ਜਾਂ ਆਪ ਧਿਆਨ ਮਾਰ ਲਓ, ਕਿਤੇ ਪਿੰਡ ਨਾ ਰਹਿ ਗਿਆ ਹੋਵੇ।
ਤੁਸੀਂ ਵੀ ਮੰਮੀ ਵਾਲੀ ਗੱਲ ਚ ਕਰ ਛੜੀ ਆ, ਪਿੰਡ ਮੈਂ ਖੜਿਆ ਹੀ ਨਹੀਂ ਆ, ਤੁਸੀਂ ਨਾਲ ਹੀ ਗਏ ਆ, ਤੁਹਾਨੂੰ ਪਤਾ ਉਦੋਂ ਮੈਂ ਕੀ ਪਾ ਕੇ ਗਈ ਆ, ਸਿਰਫ ਟੌਪਸ ਪਾਏ।
ਮੈਨੂੰ ਕਿਹੜਾ ਤੁਸੀਂ ਸਾਰਾ ਕੁਝ ਵਿਖਾਇਆ ਸੀ ਕੀ ਕੁਛ ਪਾ ਕੇ ਗਏ ਤੇ ਕੀ ਕੁਛ ਲੈ ਕੇ ਗਏ। ਮੈਂ ਤੇ ਬੈਕ ਸਾਈਡ ਤੇ ਸੀਟ ਤੇ ਹਾਂ, ਸਿਰਫ ਨਾਲ ਗਈ ਹਾਂ ਤੇ ਨਾਲ ਹੀ ਆਈ ਹਾਂ।
ਦੀਦੀ ਆ ਆਹ ਕਿੱਦਾਂ ਦੀ ਗੱਲ ਹੋਈ ਦੀਦੀ, ਗਏ ਤੇ ਤੁਸੀਂ ਨਾਲ ਹੀ ਨਾ, ਘਰੋਂ ਵੀ ਇਕੱਠੇ ਹੀ ਗਏ ਹਾਂ।
ਭਾਬੀ ਜੀ, ਮੈਨੂੰ ਤੁਹਾਡੇ ਸੈੱਟ ਦਾ ਨਹੀਂ ਜੇ ਪਤਾ, ਬਾਕੀ ਮੰਮੀ ਨੂੰ ਪੁੱਛ ਲਓ ਜੇ ਉਹਨਾਂ ਰੱਖਿਆ ਹੋਇਆ, ਨਹੀਂ ਤੇ ਤੁਸੀਂ ਧਿਆਨ ਲਾਓ ਵੀ ਕਿੱਥੇ ਰੱਖਿਆ ਸੀ, ਉੱਥੋਂ ਚੱਕ ਲਓ। ਐਵੇਂ ਨਾ ਮੇਰੇ ਤੇ ਲਾਂਛਨ ਜੀ ਲਾਈ ਜਾਓ ਸੈੱਟ ਦੀ। ਮੈਂ ਤਾਂ ਆਪ ਚੌਵੀ ਘੰਟੇ ਕੁਛ ਨਹੀਂ ਪਾਉਂਦੀ, ਆਰਟੀਫਿਸ਼ਲ ਨਹੀਂ ਪਾਉਂਦੀ, ਸੈੱਟ ਕਿੱਥੋਂ ਪਾ ਲੂੰਗੀ ਤੁਹਾਡਾ ਇੰਨਾ ਮਹਿੰਗਾ?
ਫਿਰ ਸੈੱਟ ਗਿਆ ਕਿੱਥੇ?
ਮੈਨੂੰ ਕੀ ਪਤਾ ਹੁਣ ਕਿੱਥੇ ਗਿਆ। ਟੈਚੀ ਵੇਖੋ ਆਪਦੇ, ਅਲਮਾਰੀ ਵੇਖੋ। ਸੈੱਟ ਭਾਲਦੀ ਆ, ਹੁਣ ਨਾ ਮਿਲਿਆ ਸੈੱਟ, ਪਹੁੰਚ ਗਿਆ ਜਿੱਥੇ ਪਹੁੰਚਣਾ ਸੀ। ਇੰਨਾ ਸ਼ੁਕਰ ਆ ਵੀ ਹੱਲੇ ਇਹਨੂੰ ਕੱਲ ਦੇ ਪੈਸਿਆਂ ਦਾ ਚੇਤਾ ਨਹੀਂ ਆਇਆ, ਲੁਕਾਉਣੇ ਪੈਣੇ ਲੱਗਦਾ ਉਹ ਵੀ ਕਿਤੇ। ਸੈੱਟ ਭਾਲਦੀ, ਹੁਣ ਤਾਂ ਨਹੀਂ ਮਿਲਿਆ ਸੈੱਟ, ਹੁਣ ਤਾਂ ਮੈਂ ਆਪਣੇ ਸਹੁਰੇ ਹੀ ਖੜੂੰਗੀ। ਇੰਨਾ ਸ਼ੁਕਰ ਆ ਕਿ ਇਹਨੂੰ ਉਹ ਵਾਲੇ ਨੰਬਰ ਦਾ ਨਹੀਂ ਪਤਾ ਲੱਗਾ ਇਹਨਾਂ ਦੇ, ਨਹੀਂ ਤੇ ਇਹਨਾਂ ਤਾਂ ਮੰਮੀ ਨੂੰ ਰੌਲਾ ਪਾ ਦੇਣਾ ਸੀ। ਹੁਣ ਮੈਂ ਜਾ ਕੇ ਨਾ ਇੱਕ ਵਾਰੀ ਫੇਰ ਟਰਾਈ ਕਰ ਹੀ ਲੈਣੀ ਆ।
ਮੰਮੀ ਜੀ, ਮੈਂ ਤਾਂ ਦੀਦੀ ਨੂੰ ਪੁੱਛ ਕੇ ਆਈ ਆ, ਉਹ ਤੇ ਕਹਿੰਦੇ ਮੇਰੇ ਕੋ ਵੀ ਹੈ ਨਹੀਂ ਸੈੱਟ।
ਹਾਂਜੀ। ਕੀ ਕਹਿੰਦੀ ਮੇਰੇ ਕੋਲ ਵੀ ਹੈ ਨਹੀਂ?
ਨਹੀਂ, ਤੁਸੀਂ ਪੁੱਛੋ ਇੱਕ ਵਾਰੀ।
ਤੇ ਫਿਰ ਧੀਏ ਫਿਰ ਸਾਨੂੰ ਮਾਵਾਂ ਧੀਆਂ ਨੂੰ ਕੀ ਪਤਾ ਵਾ, ਤੂੰ ਹੁਣ ਸਾਡਾ ਨਾਂ ਲਾਈ ਜਾਨੀ ਹੈ। ਮਨਪ੍ਰੀਤ, ਨਹੀਂ ਮਨਪ੍ਰੀਤ,
ਹਾਂਜੀ ਮੰਮੀ।
ਇੱਧਰ ਆ ਜਰਾ।
ਹਾਂਜੀ।
ਆ ਕੀ ਡਈ ਆਖਣ ਨਵਾਂ ਡੋਲਾ?
ਕੀ ਆਖਦੇ ਪਏ? ਕੀ ਹੈ ਭਾਬੀ ਜੀ, ਦੱਸੋ।
ਦੀਦੀ, ਮੈਂ ਤਾਂ ਸੈੱਟ ਵੱਲੋਂ ਹੀ ਕਹਿਣ ਡਈ ਆ, ਮੈਨੂੰ ਮੰਮੀ ਵੀ ਕਹੀ ਜਾਂਦੇ ਮੇਰੇ ਕੋ ਹੈ ਨਹੀਂ, ਤੁਸੀਂ ਵੀ ਕਹੀ ਜਾਂਦੇ ਮੇਰੇ ਕੋ ਹੈ ਨਹੀਂ ਆ।
ਹਾਂ,
ਮੰਮੀ, ਮੈਨੂੰ ਕਿਹੜੇ ਵੇਲੇ ਤੁਸੀਂ ਸੈੱਟ ਫੜਾਇਆ ਸੀ ਜਾਂ ਇਹਨਾਂ ਨੇ ਫੜਾਇਆ ਸੀ?
ਮੈਂ ਤੇ ਧੀਏ ਮੈਂ ਤੇ ਧੀਏ ਆਨੀ ਆ ਨਹੀਂ ਫੜਾਇਆ, ਹੁਣ ਉਹ ਸਾਨੂੰ ਬਦ ਬਦੀ ਮਨਾਈ ਜਾਂਦੀ। ਮੈਂ ਤਾਂ ਆਖਿਆ ਨਹੀਂ ਫੜਾਇਆ ਸਾਨੂੰ ਸੈੱਟ।
ਭਾਬੀ ਜੀ, ਆ ਬਹੁਤ ਜ਼ਿਆਦਾ ਹੱਦ ਤੋਂ ਵੱਧ ਹੋ ਰਿਹਾ ਹੁਣ, ਸਾਨੂੰ ਨੀ ਕਿਸੇ ਵੀ ਸੈੱਟ ਦਾ ਪਤਾ ਹੈਗਾ।
ਨਹੀਂ, ਸਾਨੂੰ ਨਹੀਂ ਫੜਾਇਆ ਸੈੱਟ। ਆਹਾਂ ਸੈੱਟ ਫੜ ਕੇ ਤੇਰੇ ਕੋ ਆਖਣਾ ਨਹੀਂ ਫੜਾਇਆ, ਅਸੀਂ ਸਾਨੂੰ ਫੜਾਇਆ ਹੀ ਨਹੀਂ। ਤੂੰ ਆਪ ਹੀ ਰੱਖਣ ਵਾਲੀ, ਆਪ ਹੀ ਢੱਕਣ ਵਾਲੀ ਉਹਦੇ ਨਾਲ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਨਹੀਂ ਦੇਣਾ ਨਾ ਓਦਾਂ ਮਨਾ ਕਰ ਦੋ, ਪਰ ਏਦਾਂ ਨਾ ਕਹੋ ਵੀ ਮੈਨੂੰ ਫੜਾਇਆ ਹੀ ਨਹੀਂ ਹੈਗਾ।
ਧੀਏ, ਜੇ ਨਹੀਂ ਫੜਾਇਆ ਤੇ ਫਿਰ ਅਸੀਂ ਇਹੋ ਗੱਲ ਹੀ ਆਖਣੀ ਹੈ, ਨਹੀਂ ਫੜਾਇਆ। ਕਿਉਂ ਮਨਪ੍ਰੀਤ ਫੜਾਇਆ ਵਾ?
ਮੰਮੀ ਜੀ, ਮੈਨੂੰ ਤਾਂ ਪਤਾ ਨਹੀਂ, ਨਾ ਮੇਰੇ ਸਾਹਮਣੇ ਫੜਾਇਆ ਨਾ ਮੰਮੀ ਨੇ ਫੜਿਆ।
ਮੈਂ ਕਿਹਾ ਸਾਡੇ ਨਾਲ ਆਈ ਜਾਂਦੀ। ਮੈਂ ਵਿਆਹ ਆਇਆ, ਤੂੰ ਵਿਆਹ ਜਾ, ਸੈੱਟ ਤੋਂ ਬਗੈਰ ਹੀ ਵਿਆਹ ਵੇਖ ਲਈਦਾ। ਵਿਆਹ ਥੋੜਾ ਤੈਨੂੰ ਮੋੜਨਾ, ਵਿਆਹ ਜਾ। ਸੈੱਟ ਨਹੀਂ ਅਸੀਂ ਲਿਆ।
ਨਾਲੇ ਆਹ ਕਿੱਦਾਂ ਦੀ ਗੱਲ ਹੋਈ, ਫੜਿਆ ਫੜਾਇਆ ਰੱਖਿਆ?
ਹਾਂ,
ਤੁਸੀਂ ਆਪ ਦਾ ਸਮਾਨ ਆਪ ਰੱਖਦੇ ਹੋ, ਸਾਨੂੰ ਤੁਹਾਡੇ ਸਮਾਨ ਨਾਲ ਕੀ?
ਨਹੀਂ ਆਹ ਵੇਖਿਆ ਸੁਣਿਆ ਹੀ ਨਹੀਂ, ਅਸੀਂ ਤਾਂ ਆਖਿਆ ਚੱਲ ਆਈ ਰੱਖਣ ਵਾਲੀ ਰੱਖਿਆ ਆਪਣਾ ਸਮਾਨ, ਨਾ ਕਰ ਛੇੜਨਾ।
ਉੱਥੇ ਵੇਖੋ ਧਿਆਨ ਨਾਲ ਤੇ ਜਾਓ ਜਾ ਕੇ ਚਾਹ ਬਣਾਓ, ਸਿਰ ਨਾ ਖਾਓ ਸਾਡਾ, ਸਵੇਰ ਦੇ ਤੁਸੀਂ ਸੈੱਟ ਸੈੱਟ ਕਰਨ ਦੇ, ਜਾਓ ਜਾ ਕੇ ਚਾਹ ਬਣਾਓ।
ਜਾ ਵਿਆਹ ਜਾਈ, ਅਸੀਂ ਵਿਆਹ ਨੀ ਤੈਨੂੰ ਡੱਕਦੇ।
ਫੋਨ ਦਿਓ ਦੀਦੀ ਆਪਣਾ।
ਕਿਹੜਾ ਫੋਨ?
ਆ ਮੈਂ ਫੋਨ।
ਇਹ ਮੈਂ ਨਹੀਂ ਦੇਣਾ, ਮੇਰਾ ਫੋਨ ਹੈ। ਉਹ ਤਾਂ ਬੜੀਆਂ ਗੱਲਾਂ ਕਰਦੇ ਘਰ ਦੇ, ਇੱਕ ਫੋਨ ਨਹੀਂ ਲੈ ਕੇ ਦੇ ਸਕਦੇ? ਉਹਨਾਂ ਨੂੰ ਕਹੋ ਲੈ ਕੇ ਦੇਣ, ਮੈਂ ਨਹੀਂ ਫੋਨ ਦੇਣਾ ਹੈਗਾ। ਜਾ ਕੇ ਚਾਹ ਬਣਾ ਦਿਓ, ਮੇਰਾ ਸਿਰ ਪੀੜ ਹੋਣ ਡਿਆ, ਜਾਓ।
ਦੀਦੀ ਉਹਨਾਂ ਸਿਰ ਕੋਈ ਅਹਿਸਾਨ ਆ?
ਉਹਨੇ ਨੀ ਉਹਨੇ ਨਹੀਂ ਲੈ ਕੇ ਦਿੱਤਾ ਬਾਹਰੋਂ ਜਿਹੜਾ ਆਇਆ?
ਮੈਨੂੰ ਕੀ ਪਤਾ ਮੰਮੀ, ਤੁਸੀਂ ਜਾਣੋ ਤੇ ਇਹ ਜਾਣੇ।
ਨਹੀਂ, ਉਹਨੇ ਲੈ ਕੇ ਦਿੱਤਾ ਹੋਏਗਾ ਨਾ। ਵੱਲ ਕਿਹੜੀ ਉਹਦੀ ਚੋਰੀਆਂ ਰੱਖਦੀਆਂ ਨੇ ਵੀ ਵੇਖ ਨਾ ਲਵੇ ਸੱਸ ਮਾਂ ਵੀ ਫੋਨ ਲੈ ਕੇ ਦਿੱਤਾ, ਲੈ ਕੇ ਦਿੱਤਾ ਤੇ ਕਰੋ ਗੱਲਾਂ। ਅਸੀਂ ਕੀ ਆਖੇ,
ਮੰਮੀ ਜੇ ਤੁਸੀਂ ਸੈੱਟ ਲੈ ਕੇ ਮੁੱਕਣ ਡਏ ਜੇ ਤੇ ਫੋਨ ਮੇਰੇ ਕੋਲ ਹੁੰਦਾ ਤੇ ਉਹ ਨਾ ਤੁਸੀਂ ਲੈਂਦੇ।
ਲੈ ਧੀਏ ਅਸੀਂ ਚੋਰ ਆ? ਹੱਦ ਮੁੱਕ ਗਈ ਤੇਰੇ ਵਾਲੀ।
ਵੇਖ ਲਓ ਮੰਮੀ ਕੀ ਕਹਿਣ ਡੇ ਨੇ।
ਹੈਂ, ਚੋਰ ਬਣਾਈ ਜਾਂਦੀ ਸਾਨੂੰ।
ਤੁਸੀਂ ਆਪ ਹੀ ਕਰੋ ਇਹਨਾਂ ਦੇ ਘਰਦਿਆਂ ਨਾਲ ਗੱਲ, ਐਵੇਂ ਨਾ ਲਾਈ ਜਾਣ ਡੇ ਨੇ ਸਾਡਾ ਮਿੰਟ ਮਿੰਟ ਤੇ।
ਹਾਂ, ਨਹੀਂ ਕਰਨੀ ਪੈਣੀ ਫਿਰ ਗੱਲ ਕੇ ਕਰਨੀ ਪੈਣੀ।
ਤੁਸੀਂ ਵਿਚੋਲੇ ਨਾ ਕਰਿਓ ਨਾਲੇ ਗੱਲ।
ਹਾਂ, ਵਿਚੋਲੇ ਨੂੰ ਵੀ ਫੜ ਲਾਂਗੇ।
ਭਾਬੀ ਜੀ ਚਾਹ ਬਣਾਓ, ਮੇਰਾ ਸਿਰ ਪੀੜ ਹੋਣ ਡਿਆ। ਮੰਮੀ ਹੁਣ ਕੀ ਕਰਨਾ ਸੈੱਟ ਦਾ? ਬਾਰ-ਬਾਰ ਸੈੱਟ ਸੈੱਟ ਕਰੀ ਜਾਂਦੀ ਹੈ।
ਤੇ ਕਰੀ ਜਾਣ ਦੇ, ਤੂੰ ਰੱਖਿਆ ਤਾਂ ਸਾਂਭ ਕੇ ਰੱਖ। ਹੁਣ ਇਹ ਥੋੜਾ ਆਖਣਾ ਅਸੀਂ ਰੱਖਿਆ ਵਾ, ਅਸੀਂ ਤੇ ਆਖਿਆ ਨਹੀਂ ਰੱਖਿਆ, ਨਹੀਂ ਰੱਖਿਆ, ਤੂੰ ਰੱਖਿਆ ਨਾ ਰੱਖ ਸਾਂਭ ਕੇ।
ਮੈਂ ਤਾਂ ਲੁਕਾਇਆ ਹੀ ਆ। ਮੈਂ ਤਾਂ ਉਦਣ ਦੇ ਪੈਸੇ ਵੀ ਲੁਕਾ ਲਏ, ਜਿਹੜਾ ਵੀਹ ਹਜ਼ਾਰ ਇਹਦਾ ਭਰਾ ਨੇ ਫੜਿਆ ਸੀ, ਉਹ ਤਾਂ ਮੈਂ ਵੇਖ ਲਿਆ ਇਹਦੇ ਹੱਥ 'ਚ, ਉਹ ਵੀ ਮੈਂ ਆਪਣੇ ਹੱਥ 'ਚ ਕਰ ਲਏ ਆ।
ਚੱਲ ਵਧੀਆ ਕੀਤਾ, ਆਪਣੇ ਕਬਜ਼ੇ ਕਰ ਲਿਆ ਨਾ।
ਤੇ ਮੇਰੀ ਗੱਲ ਸੁਣੋ, ਫੋਨ ਫੋਨ ਕਰਨ ਡਈ ਨਾ ਇਹ, ਤੇ ਜੇ ਇਹਨੇ ਆਪਣੇ ਫੋ- ਪੇਕਿਆਂ ਨੂੰ ਲਾ ਲਿਆ ਫੋਨ, ਨਾਲ ਹੀ ਤੋਰ ਦੇਣੀ ਅਸੀਂ।
ਚੱਲ ਇਹ ਤਾਂ ਹੁਣ
ਪੈਰਾਂ ਤੇ ਮਿੱਟੀ ਨਹੀਂ ਪੈਣ ਦੇਣੀ ਵੀ ਸਾਡੇ ਕੋਲ ਚੀਜ਼ ਆ।
ਆਹ ਉਹ ਤਾਂ ਹੀ ਭਾਈ ਮਾਵਾਂ ਧੀਆਂ ਨੇ ਆਖਣਾ ਵੀ ਆਹ ਨਹੀਂ ਲਈ, ਨਹੀਂ ਆਹ ਫੜੀ ਨਾ, ਸਾਨੂੰ ਪਤਾ ਹੀ ਹੈ, ਇਹਨੂੰ ਹੀ ਪਤਾ ਹੋਏ।
ਨਹੀਂ ਲਈ, ਸਹੀ ਗੱਲ ਆ।
ਜੇ ਆਉਣਗੇ ਬਹੁਤੀਆਂ ਗੱਲਾਂ ਕਰਨਗੇ ਤੇ ਤੋਰ ਕੇ ਅੱਗੇ ਲਾਵਾਂਗੇ ਵੀ ਲੈ ਜਾਓ।
ਹਾਂ, ਤੇ ਵਿਚੋਲੇ ਨਾਲ ਕੱਚੀ ਪੱਕੀ ਗੱਲ ਕਰ ਹੀ ਛੱਡਾਂਗੇ, ਅਸੀਂ ਸੱਚੇ ਹੋ ਜਾਂਗੇ।
ਹਾਂ ਹਾਂ ਕਰਦਾ
ਕਰਦੇ ਰਹਿੰਦੇ ਜੋ ਕਰਦੇ ਆ।
ਕੋਈ ਨੀ ਕਰਦਾ ਜਾਈ ਜਾ।
ਚੱਲ ਠੀਕ, ਮੈਂ ਵੇਖਦੀ ਹਾਂ ਚਾਹ ਰੱਖੀ ਹੈ ਕਿ ਨਹੀਂ।
ਮੈਂ ਕਿਹਾ ਮੰਮੀ ਤੁਸੀਂ ਭੈਣ ਨੂੰ ਦੱਸਿਆ ਸੀ ਜਸ਼ਨ ਦੇ ਵਿਆਹ ਵੱਲੋਂ?
ਦੱਸਿਆ ਪੁੱਤ, ਅਸੀਂ ਵਿਆਹ ਦਾ ਦੱਸਿਆ ਇਹਨੂੰ। ਕੱਲ ਫੋਨ ਕੀਤਾ ਸੀ ਇਹਨੂੰ ਵੀ ਜਸ਼ਨ ਦਾ ਵਿਆਹ ਵਾ ਤੇ ਤੂੰ ਵੀ ਜਾਣਾ ਵਾ, ਤਿਆਰੀ ਤਿਊਰੀ ਕਰ ਲਾ।
ਅੱਛਾ ਅੱਛਾ। ਹਾਂਜੀ ਹਾਂਜੀ ਠੀਕ ਆ ਕਿ ਨਹੀਂ ਭੈਣ ਨੂੰ ਨਾਲ ਖੜਨਾ ਹੀ ਖੜਨਾ ਸੀ, ਨਾਲੇ ਇੰਨੇ ਚਿਰਾਂ ਬਾਅਦ ਵਿਆਹ ਆਇਆ, ਨਾਲੇ ਮੈਂ ਵੀ ਬਾਹਰੋਂ ਆਇਆ ਹਾਂ, ਭੈਣ ਭਰਾ ਵਿਆਹ ਵੇਖਾਂਗੇ ਇਕੱਠੇ ਅਸੀਂ।
ਹਾਂ। ਆਹੋ, ਰੌਣਕ ਲੱਗੀ ਰਹਿੰਦੀ। ਹਾਂ।
ਹਾਂਜੀ।
ਏਦਾਂ ਵੀ ਉਹਨੂੰ ਜ਼ਰੂਰ ਕਰਨਾ ਵਿਆਹ।
ਖੜਨਾ ਹੀ ਖੜਨਾ ਵਾ, ਕਰੀ ਉਹਨਾਂ ਨੂੰ ਪੁੱਛ ਲਿਓ ਕਿ ਅਸੀਂ ਭੈਣ ਨੂੰ ਖੜਨਾ ਨਾਲ ਵਿਆਹ।
ਹਾਂ। ਹਾਂ। ਆਹੋ, ਉਹਦੀ ਸੱਸ ਭਾਵੇਂ ਮੰਨੇ ਜਾਂ ਨਾ ਮੰਨੇ, ਕਰਨਾ।
ਹਾਂ, ਖੜਨਾ ਹੀ ਖੜਨਾ।
ਹਾਂ।
ਫੋਨ ਤੇ ਇੱਥੇ ਪਿਆ, ਮੰਮੀ ਹੁਣੀ ਮੰਮੀ ਬਾਹਰ ਆ, ਦੀਦੀ ਵੀ ਲੱਗਦਾ ਕਿਸੇ ਵੱਲ ਗਈ ਆ। ਚੱਲ ਮੈਂ ਫੋਨ ਹੀ ਕਰ ਲਾਂ ਘਰ। ਉਦੋਂ ਮੈਂ ਮੰਗਿਆ, ਉਹ ਕਹਿੰਦੇ ਫੋਨ ਦੇਣਾ ਨਹੀਂ ਤੈਨੂੰ। ਮੈਂ ਦੱਸਨੀ ਆ ਨਾ, ਪਰ ਮੰਮੀ ਨੂੰ ਨਹੀਂ ਫੋਨ ਲਾਉਣਾ, ਮੰਮੀ ਤੇ ਅੱਗੇ ਬੜੀ ਟੈਨਸ਼ਨ ਲੈਂਦੇ ਆ। ਏਦਾਂ ਕਰਦੀ ਵੀਰ ਨੂੰ ਲਾਉਂਦੀ ਆ। ਚੱਲ ਵੀਰ ਤੇ ਗੱਲ ਸਮਝ ਜੂਗਾ ਵੀ ਉਹਨੂੰ ਕਹੂੰਗੀ ਮੰਮੀ ਨੂੰ ਨਾ ਦੱਸੇ।
ਤੇ ਫਿਰ ਅਸੀਂ ਚੱਲੀਏ ਕੱਲ੍ਹ ਨੂੰ, ਕੱਪੜੇ ਬਣਾ ਲਿਆਉਂਦੇ ਫਿਰ ਜਾ ਕੇ।
ਹਾਂ ਪੁੱਤ, ਕੱਪੜੇ ਬਣਾਉਣੇ ਆ ਕਿ।
ਹਾਂਜੀ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ, ਤੇ ਕੀ ਕਰਨ ਡਏ ਆ?
ਕੁਝ ਨਹੀਂ, ਏਦਾਂ ਬੈਠੇ ਸਾਰੇ।
ਥੋੜਾ ਇੱਧਰ ਉੱਧਰ ਹੋ ਕੇ ਗੱਲ ਕਰੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ।
ਠੀਕ।
ਹੈਲੋ।
ਹੈਲੋ। ਹੈਲੋ।
ਵੀਰ ਜੀ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਮੈਂ ਨਾ ਫੋਨ ਤੇ ਮੰਮੀ ਨੂੰ ਕਰਨਾ ਸੀ ਤੇ ਪਰ ਮੈਂ ਨਾ ਤੁਹਾਨੂੰ ਕੀਤਾ ਵੀ ਉਹਨਾਂ ਨੇ ਟੈਨਸ਼ਨ ਬੜੀ ਲੈਣੀ ਆ।
ਹਾਂਜੀ।
ਇੱਥੇ ਤੇ ਹੋਰ ਪੰਗਾ ਪਿਆ ਏ।
ਹਾਂਜੀ। ਕੀ ਹੋ ਗਿਆ? ਇੰਨੇ ਡਰੇ ਡਰੇ ਕਿਉਂ ਜੇ? ਕੀ ਹੋਇਆ ਵਾ, ਦੱਸੋਗੇ ਤੇ ਸਹੀ।
ਡਰਨਾ ਕੀ ਆ ਵੀਰ, ਜਿੱਦਣ ਮੈਨੂੰ ਇਹਨਾਂ ਆਈ ਨਾ ਮੈਂ ਫੇਰਾ ਪਾਉਣ ਤੇ ਮੈਂ ਇਹਨਾਂ ਨੂੰ ਕਿ ਸੈੱਟ ਮੈਨੂੰ ਮੰਮੀ ਆਂਦੀ ਸੀ ਵੀ ਫੜਾ ਜਾ, ਤੇ ਮੈਂ ਸੈੱਟ ਫੜਾਤਾ ਮੰਮੀ ਨੂੰ।
ਅੱਛਾ।
ਤੇ ਕਹਿੰਦੇ ਕਿ ਚੋਰੀ ਬੜੀ ਆ ਤੇ ਉੱਥੇ ਤੂੰ ਕੀ ਕਰਨਾ ਏ।
ਹਾਂਜੀ।
ਤੇ ਮੈਂ ਸੈੱਟ ਫੜਾਤਾ ਤੇ ਹੁਣ ਜੇ ਮੈਨੂੰ ਮੰਮੀ ਦਾ ਫੋਨ ਆਇਆ ਵੀ ਏਦਾਂ ਵਿਆਹ ਆ ਗਿਆ, ਤੇ ਮੈਂ ਕਿਹਾ ਚੱਲ ਵਿਆਹ ਤੇ ਹਨਾ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਏ।
ਚੰਗੀਆਂ ਲੱਗਦੀਆਂ ਹੋਵੇ।
ਤੇ ਮੈਂ ਕਿਹਾ ਚੱਲ ਮੈਨੂੰ ਸੈੱਟ ਦਓ, ਤੇ ਆਂਦੇ ਕਿਹੜਾ ਸੈੱਟ?
ਅੱਛਾ, ਠੀਕ ਆ।
ਜੇ ਮੇਰੇ ਤੋਂ ਪੈਸੇ ਦੇ ਕੇ ਗਿਆ ਤਾਂ ਉਹ ਵੀ ਮੇਰੇ ਨਨਾਣ ਨੇ ਉਦੋਂ ਹੀ ਖੋਹ ਲਏ।
ਆਹੋ, ਮੈਂ ਜਦੋਂ ਆਇਆ ਵੇਖ ਹੀ ਲਿਆ ਸੀ, ਉਹ ਤੇ ਤੁਹਾਡੇ ਨਾਲ ਲੜਨ ਹੀ ਬੜਾ ਡੇ ਸੀ ਜਦੋਂ ਦੇ ਕੱਪੜੇ ਧੋਣ ਗਏ ਸੀ। ਤੇ
ਹਾਂ, ਤੇ ਮੈਂ ਤਾਂ ਹੁਣ ਮੰਮੀ ਨਾਲ ਸਾਰੀਆਂ ਓਦਾਂ ਇੱਥੇ ਗੱਲਾਂ ਕੀਤੀਆਂ, ਪਰ ਹੁਣ ਮੈਂ ਇਹ ਗੱਲ ਤੇ ਕਿੱਦਾਂ ਦੱਸਾਂ, ਮੈਨੂੰ ਤੇ ਉਹਨਾਂ ਦੀ ਬੜੀ ਟੈਨਸ਼ਨ ਆ ਮੰਮੀ ਡੈਡੀ ਦੀ, ਵੀ ਉਹਨਾਂ ਨੇ ਫਿਕਰ ਕਰਨਾ ਹੈ।
ਚਲੋ ਟੈਨਸ਼ਨ ਨਾ ਲਓ ਤੁਸੀਂ, ਕੋਈ ਨਹੀਂ।
ਪੈਰਾਂ ਤੇ ਪਾਣੀ ਨੀ ਪੈਣ ਦੇਣ ਡੀਆਂ।
ਅੱਛਾ।
ਹਾਂ।
ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਅਸੀਂ ਆਉਂਦੇ ਹਾਂ, ਕਰ ਲੈਂਦੇ ਗੱਲ ਇਹਨਾਂ ਨਾਲ।
ਹਾਂ, ਚਲੋ ਠੀਕ ਆ, ਤੇ ਮੰਮੀ ਨੂੰ ਨਾ ਹਜੇ ਦੱਸਿਓ ਪਰ।
ਹਾਂਜੀ ਹਾਂਜੀ, ਨਹੀਂ ਦੱਸਦੇ।
ਚਲੋ ਠੀਕ ਆ।
ਠੀਕ ਹੈ। ਆਹੋ, ਹੁਣ ਭੈਣ ਮੈਨੂੰ ਕਹੀ ਜਾਣ ਡਈ ਆ ਕਿ ਇੱਦਾਂ ਵਾ, ਤੇ ਹੁਣ ਮੈਂ ਇਕੱਲਾ ਕੀ ਕਰੂੰਗਾ? ਹੁਣ ਮੈਂ ਮੰਮੀ ਡੈਡੀ ਨਾਲ ਗੱਲ ਕਰੂੰਗਾ ਤੇ ਫੇਰ ਹੀ ਗੱਲ ਬਣਨੀ। ਇਹ ਤੇ ਕਹੀ ਜਾਣ ਡਏ ਆ ਕਿ ਮੰਮੀ ਨਾਲ ਵੀ ਗੱਲ ਕਰਨੀ, ਡੈਡੀ ਨਾਲ ਵੀ ਕਰਨੀ। ਜੇ ਹੁਣ ਮੈਂ ਉਹਨਾਂ ਨਾਲ ਨਾ ਕੀਤੀ ਤੇ ਮੈਂ ਇਕੱਲਾ ਕੀ ਕਰੂੰਗਾ? ਕੋਈ ਨਾ, ਇਹਨੂੰ ਕੀ ਪਤਾ ਲੱਗਣ ਡਿਆ, ਮੈਂ ਗੱਲ ਕਰਦਾ ਇਹਨਾਂ ਨਾਲ, ਫੇਰ ਹੀ ਪਤਾ ਲੱਗਣਾ ਸਾਰੀ ਗੱਲ ਦਾ ਕੀ ਹੋਇਆ ਵਾ। ਜਾਨਾ ਹੁਣ ਅੰਦਰ।
ਪੁੱਤ, ਕੀ ਗੱਲ ਸੀ? ਕੁੜੀ ਦਾ ਫੋਨ ਆਇਆ ਤੇ ਬਾਹਰ ਲੈ ਕੇ ਚੱਲ ਗਿਆ, ਕੀ ਗੱਲ ਸੀ?
ਹੁਣ ਮੰਮੀ ਆਇਆ ਵਾ, ਉਹ ਦੀਦੀ ਕਹਿਣ ਡਈ ਆ ਕਿ ਮੇਰਾ ਉਹਨਾਂ ਨੇ ਸੈੱਟ ਵੀ ਲੁਕਾ ਲਿਆ ਵਾ। ਤੇ ਤੁਸੀਂ ਤੇ ਕਹਿੰਦੇ, ਮੈਂ ਤੁਹਾਨੂੰ ਕਿਹਾ ਸੀ ਕਿ ਚੱਲ ਚੀਜ਼ ਲੈ ਲੈ ਬਣਾ ਕੇ ਦਿੰਦੇ ਆ ਭੈਣ ਨੂੰ ਕੋਈ, ਮੈਂ ਬਾਹਰੋਂ ਆਇਆ, ਨਾਲੇ ਕੋਈ ਚੀਜ਼ ਦੇ ਦਿੰਦੇ ਬਣਾ ਕੇ, ਤੇ ਉੱਤੇ ਜਿਹੜੇ ਮੈਂ ਪੈਸੇ ਦੇ ਕੇ ਆਇਆ ਉਹ ਵੀ ਉਹਨਾਂ ਨੇ ਖੋਹ ਲਏ ਆ।
ਹੂੰ। ਅਸੀਂ ਤੇ ਆਖਿਆ ਵੀ ਚੱਲ ਕੁੜੀ ਦੇ ਕੰਮ ਆ ਜਾਣਗੇ, ਇਹ ਥੋੜਾ ਆਖਿਆ ਵੀ ਨਾ ਕੀ ਕਰਨਗੇ ਤਾਂ ਪੈਸੇ ਕਿ- ਪੈਸੇ ਕਿਉਂ ਹੋਲੇ?
ਹਾਂ, ਉਹ ਤੇ ਉਹਨਾਂ ਨੇ ਖੋਹ ਲਏ ਪੈਸੇ ਉਹਦੇ ਕੋਲ। ਪੈਸੇ ਵੀ ਉਹਦੇ ਕੋਲ ਖੋਹ ਲਏ ਆ ਵਿਚਾਰੀ ਕੋਲ।
ਪੁੱਛਣਾ ਤਾਂ ਸਹੀ ਦੀਦੀ ਨੂੰ।
ਪੁੱਛਿਆ ਸੀ, ਕਹਿੰਦੀ ਕਿ ਮੇਰੇ ਕੋਲ ਪੈਸੇ ਖੋਹ ਲਏ ਆ ਤੇ ਮੇਰਾ ਕਹਿੰਦੀ ਕਿ ਸੈੱਟ ਵੀ ਲੁਕਾ ਲਿਆ ਵਾ। ਮੈਂ ਸੋਚਿਆ ਸੀ
ਤਾਂ ਹੀ ਉਦਣ ਨਹੀਂ ਪਾ ਕੇ ਆਏ ਸੈੱਟ, ਮੈਂ ਤੇ ਵੇਂਦੀ ਗੱਲ ਗੱਲ ਵੱਲ ਵੀ ਆ ਸੈੱਟ ਕਿਉਂ ਨਹੀਂ ਪਾਇਆ।
ਮੰਮੀ ਔਖਾ ਹੀ ਆ ਫਿਰ।
ਔਖਾ ਤੇ ਪੁੱਤ ਹੈ ਹੀ ਆ ਕੁੜੀ ਵਾਸਤੇ।
ਹਾਂ।
ਇਹਨਾਂ ਨੇ ਫਿਰ ਸਾਨੂੰ ਵਿਚੋਲੇ ਨਾਲ ਵੀ ਗੱਲ ਕਰਨੀ ਪੈਣੀ ਤੇ ਨਾਲ ਡੈਡੀ ਤੇ ਨਾਲ ਵੀ ਗੱਲ ਕਰਨੀ, ਜਿਹੜਾ ਵਿਚੋਲੇ ਦੇ ਮਗਰ ਲੱਗਾ ਸੀ।
ਨਹੀਂ ਨਹੀਂ, ਵਿਚੋਲੇ ਨਾਲ ਨਹੀਂ।
ਉਹਨਾਂ ਨੇ ਮਿੱਠੀਆਂ ਪਾ ਪਾ ਕੇ ਤੇ ਰਿਸ਼ਤਾ ਲੈ ਲਿਆ ਸਾਡੇ ਕੋਲ।
ਨਹੀਂ।
ਇਹਨਾਂ ਕੀ ਪਤਾ ਸੀ ਵੀ ਕੁੜੀ ਵੀ ਤੇਜ਼ ਵਾ ਤੇ ਮਾਂ ਵੀ ਤੇਜ਼ ਏਡੀ।
ਹਾਂ, ਨਹੀਂ, ਤੁਸੀਂ ਵਿਚੋਲੇ ਨਾਲ ਨਹੀਂ ਅਜੇ ਗੱਲ ਕਰਨੀ। ਕੱਲ੍ਹ ਨੂੰ ਮੈਂ ਆਪ ਜਾਣਾ ਵਾ ਤੇ ਵੇਖ ਕੇ ਆਉਣਾ ਵਾ ਕੀ ਹਿਸਾਬ ਕਿਤਾਬ ਆ।
ਡੈਡੀ ਤੇਰਾ ਵੀ ਮ- ਮਗਰ ਲੱਗਾ ਸੀ। ਇਹ ਉਧਰ ਹੀ ਮੈਂ ਗਈ, ਕੁੜੀ ਨੂੰ ਡਈਆਂ ਸੀ ਬੜੀਆਂ ਤੰਗ ਜਿਹਾ ਕਰਨ, ਤੇ ਮੈਂ ਵੇਖ ਚੱਲ ਆਖਿਆ ਕੋਈ ਨੀ ਹੋ ਜਾਣਾ, ਉਹ ਦੋਵੇਂ ਮਾਂ ਡਈਆਂ ਹੱਸਣ ਖੇਡਣ, ਕੋਈ ਗੱਲ ਨਹੀਂ।
ਹਾਂ।
ਇਹਨਾਂ ਥੋੜਾ ਪਤਾ ਇਹ ਕੁੜੀ ਨੂੰ ਤੰਗ ਕਰੀ ਜਾਂਦੀਆਂ ਏ।
ਨਹੀਂ, ਹੁਣ ਮੈਂ ਜਾਂਦਾ, ਮੈਂ ਕੱਲ ਵੇਖ ਕੇ ਆਉਣਾ ਉਹਨਾਂ ਨੂੰ ਸਮਾਨ ਦੇ ਹੋਰ ਦੀ ਭੁੱਖ ਵਾ, ਇਹ ਹੋਰ ਸਮਾਨ ਦੇ ਦਿੰਦੇ ਉਹਨਾਂ ਨੂੰ ਜੇ ਕਿਸੇ ਚੀਜ਼ ਦੀ ਕਮੀ ਆ ਤੇ।
ਉਹ ਤਾਂ ਸਮਾਨ ਤੇ ਬੜਾ ਅੱਗੇ ਦਿੱਤਾ, ਪੰਜ ਛੇ ਲੱਖ ਦਾ ਤਾਂ ਅੱਗੇ ਸਮਾਨ ਦਿੱਤਾ ਉਹਨੂੰ।
ਅੱਛਾ ਤੇ
ਤੇ ਇਹ ਤੇ ਮੈਂ ਭੁੱਖ ਜ਼ਿਆਦੀ ਵੱਧਦੀ ਜਾਣ ਡਈ, ਕੁੜੀ ਨੂੰ ਫੇਰ ਤੰਗ ਕਰੀ ਜਾਂਦੇ, ਕੀ ਗੱਲ?
ਤਾਂ ਤੰਗ ਹੀ ਕਰੀ ਜਾਣ ਡੇ ਯਾਰ।
ਆਹੋ।
ਕੋਈ ਨਹੀਂ, ਮੈਂ ਸਵੇਰੇ ਜਾਣਾ, ਕਰਦੇ ਆ ਪਤਾ ਕੀ ਆ।
ਇਹ ਪਤਾ ਕਰਨਾ ਹੀ ਪੈਣਾ ਪੁੱਤ, ਤੈਨੂੰ ਕਰਨਾ ਪੈਣਾ। ਪਿਓ ਤੇਰਾ ਤੇ ਬੁੱਢਾ ਠੇਰਾ ਤੇ ਉਹਨੇ ਕਿੱਥੋਂ ਜਾਇਆ ਜਾਣਾ ਉਹਦੇ ਕੋਲ।
ਹਾਂ, ਨਹੀਂ ਮੈਂ ਆਪ ਹੀ ਜਾਊਂਗਾ।
ਕਰਨ ਵਾਸਤੇ ਤੇ ਅਹ, ਅੱਗੇ ਅੱਗੇ ਭੱਜਦਾ ਸੀ ਵੀ ਕਿ ਮੁੰਡਾ ਬਹੁਤ ਚੰਗਾ, ਸੱਸ ਬੜੀ ਚੰਗੀ, ਨਨਾਣ ਵੀ ਬੜੀ ਚੰਗੀ।
ਅੱਛਾ।
ਉਦੋਂ ਇਹੀ ਲਿਆ ਨੀ ਚੰਗ ਪੁਣਾ ਦਾ।
ਆਹੋ, ਤੇ ਵੇਖਿਆ ਇਹ ਕੀ ਬਣਿਆ ਹੁਣ ਉਥੇ।
ਆਹੋ।
ਉਹਦੇ ਤੰਗ ਕਰਦੇ ਰੋਜ਼ ਦੀਦੀ ਨੂੰ।
ਨਾਲੇ ਇਹਨੂੰ ਕੱਲ ਨੂੰ ਖ- ਖੜੀ ਨਾ ਇਹਨੂੰ ਪਤਾ ਲੱਗੇ ਵੀ ਮੈਂ ਸਾਡੀ ਧੀ ਤੰਗ ਵਾ ਉੱਥੇ।
ਨਹੀਂ, ਹੁਣ ਮੈਂ ਆਪ ਇਕੱਲਾ ਹੀ ਜਾਊਂਗਾ, ਮੈਂ ਵੇਖੂੰਗਾ ਕੀ ਹਿਸਾਬ ਕਿਤਾਬ ਪਹਿਲੇ ਉੱਥੇ ਤੇ ਫੇਰ ਅੱਗੇ ਕੋਈ ਗੱਲ ਕਰਾਂਗੇ ਅਸੀਂ ਵਿਚੋਲੇ ਨਾਲ ਵੀ ਨਾਲ।
ਆਹੋ, ਵਿਚੋਲੇ ਨੂੰ ਮੁੜ ਕੇ ਦੱਸਣਾ, ਉਹ ਵੀ ਆ ਕੇ ਮੋਮੇ ਬੜੇ ਪਾਉਂਦਾ ਸੀ ਵੀ ਹਾਏ ਅਹ, ਜੀ ਬਹੁਤ ਚੰਗੇ ਆ, ਕਰ ਦੋ ਤੁਸੀਂ ਰਿਸ਼ਤਾ।
ਹੈ ਤੇ ਕੋਈ ਨੀ, ਹੁਣ ਵਿਚੋਲੇ ਨੂੰ ਕਵਾਂਗੇ ਹੁਣ ਕਿੰਨੇ ਕੁ ਚੰਗੇ ਜੀਅ ਨਿਕਲੇ, ਉਹ ਤੇ ਰੋਜ਼ ਤੰਗ ਕਰਦੇ ਆ। ਮੈਂ ਜਾਣ ਨੂੰ ਤਾਂ ਹੁਣੇ ਚੱਲ ਜਾ ਮੈਂ, ਹੁਣ ਤੋਂ ਹਨੇਰਾ ਹੋਣ ਡਿਆ, ਲੇਟ ਹੋਈ ਜਾਣਾ, ਤੇ ਹੁਣ ਮੈਂ ਸਵੇਰੇ ਜਾਊਂਗਾ ਆਪ ਹੀ।
ਚਲੋ ਚੱਲਦੀ ਤੂੰ ਸਵੇਰੇ ਜਾਈ ਨਾ, ਟਾਈਮ ਨਾਲ ਚੱਲ ਜੀ।
ਹਾਂ, ਮੈਂ ਜਾਣਾ ਸਵੇਰੇ ਆਪ ਇਕੱਲਾ ਹੀ, ਆਹੋ ਟਾਈਮ ਨਾਲ ਜਾਊਂਗਾ ਕਿ। ਚਲੋ ਫਿਰ ਤੁਸੀਂ ਕਰ ਲਓ ਰੋਟੀ ਪਾਣੀ ਦਾ ਤੇ ਡੈਡੀ ਨਾਲ ਨਾ ਕੋਈ ਗੱਲ ਕਰਿਓ ਇਦਾਂ ਦੀ।
ਚਲੋ ਨਹੀਂ ਕਰਦੇ, ਚੱਲ ਤੂੰ ਕਰਕੇ ਤੇ ਆਈ ਤੇ ਫਿਰ ਅਸੀਂ।
ਹਾਂਜੀ ਹਾਂਜੀ, ਤੇ ਚਲੋ ਤੁਸੀਂ ਕਰੋ ਰੋਟੀ ਪਾਣੀ ਦਾ, ਫਿਰ ਮੈਂ ਆਉਣਾ ਬਾਹਰੋਂ ਹੋ ਕੇ।